ਸਤਿ ਸ਼੍ਰੀ ਅਕਾਲ ਜੀ, ਦੋਆਬਾ ਮੀਡੀਆ ਹਾਊਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਪਹੁੰਚ ਚੁੱਕੇ ਹਾਂ ਕਪੂਰਥਲਾ ਡਿਸਟ੍ਰਿਕਟ ਦੇ ਅਧੀਨ ਆਉਂਦਾ ਪਿੰਡ ਕੋਲੀਆਂਵਾਲ। ਕੋਲੀਆਂਵਾਲ ਦੇ ਨਜ਼ਦੀਕ ਪੈਂਦੇ ਨੇ ਡੇਰੇ, ਸਾਬੂਵਾਲ ਦੇ ਡੇਰੇ ਇਹਨਾਂ ਨੂੰ ਕਿਹਾ ਜਾਂਦਾ। ਸੋ ਇਹਨਾਂ ਦੀ ਇੱਕ ਪ੍ਰੋਬਲਮ ਹੈ ਕਿ ਰਸਤੇ ਦੀ ਜਿਹੜੀ 2-3 ਕਿਲੋਮੀਟਰ ਜਿਹੜਾ ਰਸਤਾ ਆ, ਉਹ ਇਹਨਾਂ ਦਾ ਜਿਹੜਾ ਕੱਚਾ ਰਸਤਾ ਆ। ਸੋ ਇੱਥੋਂ ਦੇ ਵਸਨੀਕ ਜਿਹੜੇ ਸਾਡੇ ਨਾਲ ਮੌਜੂਦ ਨੇ, ਸੋ ਵਸਨੀਕ ਨਾਲ ਆਪਾਂ ਗੱਲਬਾਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ, ਉਹ ਕੀ ਕੀ ਪ੍ਰੋਬਲਮ ਆ ਰਹੀਆਂ ਨੇ। ਕੀ ਨਾਮ ਜੀ ਤੁਹਾਡਾ?
ਗੁਰਬਖਸ਼ ਸਿੰਘ ਹੈ ਜੀ ਮੇਰਾ ਨਾਮ।
ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਾਨੂੰ ਰਸਤੇ ਦੀ ਬਹੁਤ ਜ਼ਿਆਦਾ ਸਮੱਸਿਆ ਜੀ ਸਾਨੂੰ।
ਜੀ।
ਰਸਤਾ ਸਾਡਾ ਨਾ, ਬੱਚੇ ਸਾਡੇ ਸਕੂਲੇ ਨਹੀਂ ਜਾ ਸਕਦੇ। ਜਦੋਂ ਮੀਂਹ ਪੈ ਜਾਂਦਾ, ਚਾਹੇ ਬਰਸਾਤ ਜ਼ਿਆਦਾ ਹੋ ਜਾਂਦੀ ਆ, ਬੱਚੇ ਸਾਡੇ ਸਕੂਲੇ ਨਹੀਂ ਜਾ ਸਕਦੇ।
ਜੀ।
ਇੱਥੋਂ ਤਿਆਰ ਕਰਕੇ ਭੇਜੀਦਾ ਵਾ, ਕੱਪੜੇ ਲਿਬੜਦੇ, ਫੇਰ ਛੁੱਟੀ ਕਰਾ ਕੇ ਘਰੇ ਆ ਜਾਂਦੇ ਆ।
ਕਿੰਨੇ ਕਿਲੋਮੀਟਰ ਦਾ ਰਸਤਾ ਜਿਹੜਾ ਕੋਲੀਆਂਵਾਲ ਤੋਂ ਇੱਥੋਂ ਤੱਕ?
2.5-3 ਕਿਲੋਮੀਟਰ ਦਾ ਫਰਕ ਹੈ ਜੀ।
ਔਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਅਸੀਂ ਇਹ ਮੰਗ ਕਰਦੇ ਵੀ ਸਾਨੂੰ ਰਸਤਾ ਬਣਾਇਆ ਜਾਵੇ, ਚਾਹੇ ਇੱਟਾਂ ਲੱਗ ਜਾਣ, ਚਾਹੇ ਜਿੱਦਾਂ ਮਰਜ਼ੀ ਪੱਕਾ ਬਣਾ ਦੇਣ ਇਹਨੂੰ ਸਾਨੂੰ। ਬਹੁਤ ਮਿਹਰਬਾਨੀ ਜੀ, ਗੌਰਮੈਂਟ ਸਾਡੀ ਇੰਨੀ ਕੁ ਮਦਦ ਕਰ ਦਿੱਤੀ।
ਜੀ ਜੀ, ਬਹੁਤ ਬਹੁਤ ਧੰਨਵਾਦ। ਕੀ ਨਾਮ ਜੀ ਤੁਹਾਡਾ?
ਪਰਮਿੰਦਰ ਕੌਰ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਰਸਤੇ ਦੀ ਆ ਜੀ।
ਜੀ।
ਹਾਂਜੀ, ਸਾਨੂੰ ਬਹੁਤ ਮੁਸ਼ਕਲ ਆ, ਢਿੱਲ ਮੱਠ ਹੋਵੇ, ਅਸੀਂ ਕਿਤੇ ਜਾ ਨਹੀਂ ਸਕਦੇ। ਬਹੁਤ ਜ਼ਿਆਦਾ ਔਖਾ ਸਾਨੂੰ, 2.5-3 ਕਿਲੋਮੀਟਰ ਰਸਤਾ ਕੱਚਾ ਸਾਡਾ।
ਜੀ।
ਬਹੁਤ ਜ਼ਿਆਦਾ ਹੀ ਪਰੇਸ਼ਾਨੀ ਆ, ਅਸੀਂ ਜਾ ਨਹੀਂ ਸਕਦੇ ਕਿਤੇ। ਹਾਂਜੀ।
ਤੇ ਬੱਚਿਆਂ ਨੂੰ ਦੱਸ ਰਹੇ ਸੀ ਕਿ ਬਹੁਤ ਪ੍ਰੋਬਲਮ ਆਉਂਦੀ ਜਾਣ
ਹਾਂਜੀ ਹਾਂਜੀ, ਬੱਚਿਆਂ ਦੀਆਂ ਵਰਦੀਆਂ ਲਿਬੜ ਜਾਂਦੀਆਂ ਵਾ, ਵਾਪਸ ਘਰ ਨੂੰ ਲਿਆਉਣਾ ਪੈਂਦਾ, ਕੀ ਕਰੀਏ, ਬਹੁਤ ਜ਼ਿਆਦਾ ਮੁਸ਼ਕਲ ਆ। ਹਾਂਜੀ, ਸਾਡਾ ਰਸਤਾ ਬਣਨਾ ਚਾਹੀਦਾ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਕੀ ਨਾਮ ਜੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਕਿਹੜੀਆਂ ਕਿਹੜੀਆਂ ਪ੍ਰੋਬਲਮ ਆ ਰਹੀਆਂ ਤੁਹਾਨੂੰ? ਕਹਿੰਦੇ ਸੀ ਕਿ ਰਸਤੇ ਦੀ ਬਹੁਤ ਪ੍ਰੋਬਲਮ ਹੈ ਇੱਥੇ।
ਸਾਨੂੰ ਰਸਤੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਥੋੜ੍ਹੀ ਨਹੀਂ, 3 ਕਿਲੋਮੀਟਰ ਸਾਡਾ ਰਸਤਾ ਕੱਚਾ ਹੈਗਾ ਵਾ।
ਜੀ।
ਜਦੋਂ ਬੱਚੇ ਸਕੂਲ ਘੱਲਣੇ ਹੁੰਦੇ, ਮੀਂਹ ਪੈ ਜੇ, ਬੱਚੇ ਸਕੂਲ ਘੱਲਣੇ ਹੁੰਦੇ ਆ, ਵਰਦੀਆਂ ਲਿਬੜ ਜਾਂਦੀਆਂ, ਬੜੇ ਮਾੜੇ ਹਾਲਾਤ, ਛੁੱਟੀਆਂ ਵਿਚਾਰਿਆਂ ਦੀਆਂ ਕਿਹੜੀਆਂ ਕਿਹੜੀਆਂ ਛੁੱਟੀਆਂ ਹੋ ਜਾਂਦੀਆਂ ਜੀ। ਹਾਂਜੀ, ਤੇ ਬਹੁਤ ਹੀ ਔਖਾ ਹੈ ਸਾਨੂੰ। ਸਰਕਾਰ ਕੋਲ ਇਹੋ ਮੰਗ ਆ ਵੀ ਸਾਡਾ ਚਾਹੇ ਪੱਕੀ ਬਣ ਜਾਵੇ, ਚਾਹੇ ਇੱਟਾਂ ਲੱਗ ਜਾਣ, ਜੋ ਵੀ ਕਰਨਾ ਜੀ ਹੋ ਸਕਦਾ ਸਾਡਾ। ਹਾਂਜੀ।
ਸੋ ਆਫ ਕੈਮਰਾ ਦੱਸ ਰਹੇ ਸੀ ਕਿ ਇਹ ਕੋਈ ਬਿਮਾਰ ਵੀ ਸੀ ਇੱਥੇ ਕੋਈ ਵਿਅਕਤੀ। ਜੀ ਆਓ। ਹਾਂਜੀ, ਕੀ ਨਾਮ ਜੀ ਤੁਹਾਡਾ?
ਬਲਦੇਵ ਸਿੰਘ ਜੀ।
ਕੀ ਪ੍ਰੋਬਲਮ ਆ ਤੁਹਾਨੂੰ?
ਮਨ ਨੂੰ ਹਰਨੀਆਂ ਜੀ ਮੇਰੇ ਜੀ, ਮੈਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਰਸਤੇ ਦੱਬਣੋਂ ਅਸੀਂ ਬਹੁਤ ਜ਼ਿਆਦਾ ਔਖੇ ਹਾਂ। ਤੇ ਸੜਕ ਬਣਨੀ ਚਾਹੀਦੀ, ਤੇ ਪਿੰਡ ਤੋਂ 3 ਕਿਲੋਮੀਟਰ ਹਟਵਾਂ ਮੈਂ।
ਸੋ ਦੱਸ ਰਹੇ ਸੀ ਤੁਹਾਡੇ ਘਰ ਦੇ ਮੈਂਬਰ ਵੀ ਕਹਿੰਦੇ ਨੇ ਕਿ ਇੱਕ ਦੋ ਵਾਰੀ ਡਿੱਗੇ ਵੀ ਹੋ ਰਾਹ ਦੇ ਵਿੱਚ।
ਹਾਂਜੀ, ਰਾਹ 'ਚ ਡਿੱਗੇ ਵੀ ਆ ਜੀ, ਦੋ ਤਿੰਨ ਵਾਰ ਡਿੱਗ ਜਾਈਦਾ, ਤਿਲਕ ਕੇ ਡਿੱਗ ਜਾਈਦਾ ਜੀ। ਇਹ ਹੈਗੀ ਚੀਕਣੀ ਜਿਹੀ ਮਿੱਟੀ ਹੈਗੀ ਆ, ਅਸੀਂ ਤਿਲਕ ਕੇ ਡਿੱਗ ਪੈਂਦੇ ਆ ਜੀ।
ਜਦੋਂ ਬਾਰਿਸ਼ ਹੁੰਦੀ ਉਦੋਂ ਪਾਣੀ ਵੀ ਖੜਾ ਹੋ ਜਾਂਦਾ?
ਹਾਂਜੀ, ਬਹੁਤ ਜ਼ਿਆਦਾ ਜੀ, ਇਹ ਹੋ ਜਾਂਦਾ ਜਿਹੜੇ ਨੀਵੇਂ ਥਾਵਾਂ ਦੇ ਵਿੱਚ ਲੱਖ ਲੱਖ ਪਾਣੀ ਹੋ ਜਾਂਦਾ ਵਾ ਇੱਥੇ। ਬੰਨ੍ਹ ਬੰਨ੍ਹ ਤੇ ਕੱਛੇ ਭਿੱਜ ਜਾਂਦੇ ਜਦੋਂ ਨੰਗੀ ਦਾ ਪਾਣੀ ਲੰਘ ਕੇ।
ਸੋ ਬੱਚਿਆਂ ਨੇ ਸਕੂਲ ਜਾਂਦਾ ਤਾਂ ਫਿਰ ਬੜਾ ਔਖਾ ਹੁੰਦਾ ਜਦੋਂ ਪਾਣੀ ਖੜਾ ਹੋ ਜਾਂਦਾ।
ਤੇ ਬੱਚੇ ਨਹੀਂ ਜਾਂਦੇ ਆ ਜੀ, ਬੱਚੇ ਏਦਾਂ ਤਿਲਕ ਜਾਂਦੇ ਆ, ਜੇ ਲੀੜੇ ਬੁਰਾ ਹਾਲ ਹੋ ਜਾਂਦਾ, 15-15 ਦਿਨ ਸਕੂਲੇ ਹੀ ਸਾਡੇ ਮਰ ਜਾਂਦੇ ਨੇ, ਸਕੂਲੋਂ ਮਰ ਜਾਂਦੇ ਆ ਦਿਹਾੜੀਆਂ।
ਜੀ, ਜੀ, ਜੀ।
ਹਾਂਜੀ, ਹਾਂਜੀ, ਸਕੂਲੋਂ ਫਿਰ ਏਦਾਂ 15-15 ਦਿਨ ਘਰੇ ਰਹਿੰਦੇ ਆ। ਤੇ ਲੰਘ ਨਹੀਂ ਹੁੰਦਾ, ਤਿਲਕ ਹੋ ਜਾਂਦੇ ਨਿਆਣੇ ਸਾਡੇ ਵੀ ਤਿਲਕ ਜਾਂਦੇ ਆ, ਜਦੋਂ ਫਿਰ ਸਾਈਕਲਾਂ ਤੇ ਜਾਂਦੇ ਆ, ਤਿਲਕ ਜਾਂਦੇ ਆ ਬੱਚੇ।
ਸੋ ਕੀ ਮੰਗ ਕੀ ਹੈ ਜੀ ਪ੍ਰਸ਼ਾਸਨ ਤੋਂ?
ਸਾਨੂੰ ਇਹ ਮੰਗ ਇਹ ਆ ਜੀ, ਸਾਡਾ ਰਾਹ ਸੜਕ ਬਣਨੀ ਚਾਹੀਦੀ ਆ ਸਾਨੂੰ, ਜ਼ਿਆਦਾ ਸੜਕ ਦੀ ਪ੍ਰੋਬਲਮ ਆ।
ਸੜਕ ਬਣ ਜਾਵੇ ਜਾਂ ਇੱਟਾਂ ਲੱਗ ਜਾਣ?
ਹਾਂਜੀ, ਚਾਹੇ ਇੱਟਾਂ ਲੱਗ ਜਾਣ ਚਾਹੇ ਸੜਕ ਬਣ ਜਾਵੇ ਸਾਡੇ ਤਾਂ।
ਕੀ ਨਾਮ ਤੁਹਾਡਾ ਬਾਈ?
ਹਾਂਜੀ, ਮੇਰਾ ਨਾਮ ਚਰਨਜੀਤ ਸਿੰਘ ਜੀ।
ਸੋ ਕਿੰਨੇ ਕੁ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਇੱਥੇ ਸਾਨੂੰ 40 ਸਾਲ ਹੋ ਗਏ ਜੀ ਰਹਿੰਦਿਆਂ ਨੂੰ, ਤੇ ਉਦੋਂ ਦਾ ਕੱਚਾ ਹੀ ਰਸਤਾ ਵਾ ਜੀ, ਲੰਘਣਾ ਬਹੁਤ ਮੁਸ਼ਕਲ ਹੈ ਜੀ। ਨਿਆਣਿਆਂ ਦੀਆਂ ਛੁੱਟੀਆਂ ਹੋ ਜਾਂਦੀਆਂ ਵਾ, ਕੋਈ ਸੁਰ ਸਵਾਦ ਨਹੀਂ ਹੈਗਾ। ਮੰਨ ਲਓ ਕਿ ਛੁੱਟੀਆਂ ਹੋ ਗਈਆਂ, ਨਿਆਣੇ ਲਿਬੜ ਕੇ ਆ ਜਾਂਦੇ ਆ, ਕਿਤਾਬਾਂ ਖਰਾਬ ਹੋ ਜਾਂਦੀਆਂ, ਮਤਲਬ ਡਿੱਗ ਪੈਂਦੇ ਬੱਚੇ, ਕੋਈ ਜ਼ਿਆਦਾ ਹੀ ਆ ਕੰਮ ਜੀ। ਹਾਂਜੀ, ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਵੀ ਸਾਡਾ ਰਸਤਾ ਪੱਕਾ ਹੋਣਾ ਚਾਹੀਦਾ ਜੀ। ਹਾਂਜੀ, ਥੋੜਾ ਬਹੁਤਾ ਪੱਕਾ ਹੋ ਜਾਵੇ, ਸਹੂਲਤ ਹੋ ਜਾਵੇ ਕੋਈ ਨਾ ਕੋਈ ਬੱਚਿਆਂ ਨੂੰ। ਹਾਂਜੀ।
ਸੋ ਇੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਸੋ ਸਰਕਾਰਾਂ ਬਦਲਦੀਆਂ ਰਹੀਆਂ, ਆਉਂਦੀਆਂ ਰਹੀਆਂ, ਸੋ ਅੱਜ ਤੱਕ ਕਦੇ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋਈ ਜੀ, ਕੋਈ ਪੱਤਰਕਾਰ ਨਾ ਕੋਈ ਪ੍ਰਸ਼ਾਸਨ ਇੱਥੇ ਤੱਕ ਪਹੁੰਚਦਾ ਹੀ ਨਹੀਂ ਜੀ।
ਸੋ ਘਰ ਵੀ ਤੁਹਾਡਾ ਲਾਸਟ ਤੇ ਪੈਂਦਾ ਆ, ਉਹ ਕੱਚਾ ਰਸਤਾ ਆ, ਉਹਦਾ ਕਰਕੇ ਵੀ ਲੋਕ ਜਿਹੜਾ ਆਉਣੋਂ ਜਿਹੜਾ ਉਹ ਡਰਦੇ ਆ।
ਹਾਂਜੀ, ਇਹੀ ਚੱਕਰ ਹੈ ਜੀ।
ਬਰਸਾਤ ਦੇ ਵਿੱਚ ਤਾਂ ਕਾਫੀ ਔਖਾ ਹੁੰਦਾ।
ਬਰਸਾਤਾਂ ਦੇ ਵਿੱਚ ਬਹੁਤ ਔਖਾ ਜੀ, ਮੋਟਰਸਾਈਕਲ ਲੰਘਾਉਣਾ ਜਾਂ ਤੁਰ ਕੇ ਜਾਣਾ ਹੀ ਬਹੁਤ ਮੁਸ਼ਕਲ ਹੈ ਜੀ।
ਜੀ ਜੀ।
ਹਾਂਜੀ, ਕਿਸੇ ਨੇ ਦੁੱਧ ਲਿਆਉਣਾ, ਕਿਸੇ ਦਾ ਦੁੱਧ ਦੇ ਕੇ ਆਉਣਾ, ਉਹ ਬਹੁਤ ਮੁਸ਼ਕਲ ਹੈ ਜੀ।
ਸੋ ਤੁਹਾਡੇ ਇੱਕ ਘਰ ਦਾ ਮੈਂਬਰ ਬਿਮਾਰ ਵੀ ਆ, ਉਹਨੂੰ ਬੜੀਆਂ ਦਿੱਕਤਾਂ ਆ ਰਹੀਆਂ, ਉਹਨਾਂ ਨਾਲ ਵੀ ਗੱਲ ਕੀਤੀ ਸੀ ਅਸੀਂ।
ਹਾਂਜੀ ਹਾਂਜੀ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆ ਜੀ, ਬਿਮਾਰ ਬੰਦੇ ਨੂੰ ਲੈ ਕੇ ਜਾ ਨਹੀਂ ਸਕਦੇ ਅਸੀਂ, ਉਹ ਮੁੜ ਕੇ ਬਹੁਤ ਔਖਾ ਹੁੰਦਾ ਜੀ।
ਜੀ ਜੀ।
ਹਾਂਜੀ, ਘਰੇ ਕੋਈ ਡਾਕਟਰ ਆ ਨਹੀਂ ਸਕਦਾ ਦੂਰ ਦਾ ਕਰਕੇ।
ਜੀ ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਪੂਰਥਲੇ ਡਿਸਟ੍ਰਿਕਟ ਦੇ ਅਧੀਨ ਆਉਂਦਾ ਇਹ ਪਿੰਡ ਆ, ਤੋਂ ਪਿੰਡ ਦੇ ਬਾਹਰ-ਬਾਹਰ ਦੇ ਡੇਰੇ ਆ, ਤਾਂ 3 ਕਿਲੋਮੀਟਰ ਜਿਹੜੀ ਸੜਕ ਜਿਹੜੀ ਆ ਉਹ ਇਹਦਾ ਦੀ ਮੰਗ ਆ। ਸੋ 35 ਤੋਂ 40 ਸਾਲ ਜਿਹੜੇ ਉਹ ਹੋ ਚੁੱਕੇ ਨੇ ਇਸ ਪਰਿਵਾਰ ਨੂੰ ਜਿਹੜਾ ਇਸੇ ਤਰ੍ਹਾਂ ਕੱਚੇ ਰਸਤੇ ਥਾਣੀ ਆ ਰਹੇ ਨੇ। ਔਰ ਇੱਥੇ ਇੱਕ ਗੱਲ ਬਹੁਤ ਹੀ ਜ਼ਰੂਰੀ ਮੈਂ ਕਹਿਣਾ ਚਾਹਾਂਗਾ ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਬੜਾ ਖਤਰੇ ਵਿੱਚ ਪੈਂਦਾ ਹੈ। ਜਦੋਂ ਬੱਚਿਆਂ ਦੀਆਂ ਲਗਾਤਾਰ ਛੁੱਟੀਆਂ ਹੁੰਦੀਆਂ ਨੇ ਤਾਂ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹਦਾ ਕਿਤੇ ਨਾ ਕਿਤੇ ਜ਼ਰੂਰ ਨੁਕਸਾਨ ਹੁੰਦਾ ਹੈ। ਉੱਥੇ ਹੀ ਇੱਕ ਇਹਨਾਂ ਦੇ ਘਰ ਦਾ ਜਿਹੜਾ ਪੇਸ਼ੈਂਟ ਆ, ਇੱਕ ਮਰੀਜ਼ ਆ ਜਿਹੜਾ, ਉਹਨੂੰ ਬੜੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਜਦੋਂ ਬਰਸਾਤ ਹੁੰਦੀ ਹੈ ਤਾਂ ਕਹਿੰਦੇ ਨੇ ਕਿ ਇੱਕ ਦੋ ਵਾਰ ਰਸਤੇ ਵਿੱਚ ਹੀ ਡਿੱਗ ਪਏ ਸੀਗੇ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ ਵੀ ਕਿ ਜ਼ਰੂਰ ਇਹਨਾਂ ਦਾ ਜਲਦੀ ਤੋਂ ਜਲਦੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਔਰ ਪ੍ਰੋਪਰ ਤੌਰ ਤੇ ਜਿਹੜੀ ਇਹਨਾਂ ਦੀ ਸੜਕ ਆ ਜਾਂ ਇਹਨਾਂ ਦੇ ਰਸਤੇ ਦੇ ਵਿੱਚ ਇੱਟਾਂ ਜਿਹੜੀਆਂ ਉਹ ਵੀ ਲੱਗਣੀਆਂ ਚਾਹੀਦੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਕੈਮਰਾਮੈਨ ਰਾਹੁਲ ਸ਼ਰਮਾ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਕਪੂਰਥਲਾ ਸਿਟੀ।